ਜਾਦੂਰ ਵਿੱਚ ਜਿਹੜਾ ਨਵਾਂ ਵੇਰੀਐਂਟ ਆ ਰਿਹਾ ਜਿਹੜੇ ਕਰੋਨਾ ਪੋਜ਼ਿਟਿਵ ਕੇਸ ਆ ਰਹੇ ਆ ਸਾਊਥ ਸੀ ਵਿੱਚ ਪੋਜ਼ਿਟਿਵ ਆਏ ਆ ਅੰਮ੍ਰਿਤਸਰ ਵਿੱਚ ਹਾਲੇ ਨਵੇਂ ਵੇਰੀਐਂਟ ਦਾ ਕੋਈ ਵੀ ਕੇਸ ਪੋਜ਼ਿਟਿਵ ਨਹੀਂ ਆਇਆ ਬਾਕੀ ਇਸ ਸੰਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ ਜਿਹੜਾ ਕੋਈ ਸਸਪੈਕਟਿਡ ਕੇਸ ਸਾਨੂੰ ਲੱਗ ਰਿਹਾ ਉਹ ਸਾਡੀ ਮੈਡੀਕਲ ਕਾਲਜ ਦੇ ਵਿੱਚ ਲੈਵ ਹੈ ਉਹਨਾਂ ਨੂੰ ਉਹਦਾ ਸੈਂਪਲ ਲੈ ਕੇ ਉੱਥੇ ਭੇਜਿਆ ਜਾ ਰਿਹਾ ਹੈ ਉੱਥੇ ਸੈਂਪਲ ਕਰਵਾਇਆ ਦੋ ਤਿੰਨ ਲਗਾਏ ਵੀ ਸੀ ਕੱਲ ਵੀ ਸੈਂਪਲ ਲਗਾਏ ਸੀ ਦੋ ਪੇਸ਼ੈਂਟਸ ਤੇ ਉਹ ਵੀ ਨੈਗੇਟਿਵ ਹੀ ਆਏ ਆ ਅਜੇ ਤੱਕ ਕੋਈ ਪੇਸ਼ੈਂਟ ਪੋਜ਼ੀਟਿਵ ਨਹੀਂ ਆਇਆ ਬਾਕੀ ਇਸ ਸਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ ਸਾਰੇ ਬੈਡਸ ਅਸੀਂ ਤੇ ਇੱਕ ਆਈਸੋਲੇਟਿਡ ਵਾਰਡ ਸਿਵਲ ਹਸਪੀਟਲ ਚ ਵੀ ਤਿਆਰ ਕੀਤੀ ਹੋਈ ਹੈ ਪਲੱਸ ਅਸੀਂ ਮੈਡੀਕਲ ਕਾਲਜ ਵੀ ਤਿਆਰ ਕੀਤੀ ਹੋਈ ਹੈ ਬਾਕੀ ਲੋਕਾਂ ਨੂੰ ਮੈਂ ਇਹੀ ਸੰਦੇਸ਼ ਦਿਨਾ ਚਾਹਾਂਗੀ ਲੋਕੀ ਪੈਨਿਕ ਨਾ ਕ੍ਰੀਏਟ ਕਰਨ ਇਸ ਸੰਬੰਧ ਵਿੱਚ ਲੋਕਾਂ ਨੂੰ ਕੋਈ ਮਤਲਬ ਪੈਨਿਕ ਨਹੀਂ ਕਰੀਏ ਕਰਨਾ ਜੇ ਕੋਈ ਆਂਦੇ ਆ ਸਿੰਪਟਮਸ ਆਂਦੇ ਆ ਕੋਈ ਜ਼ੁਕਾਮ ਖਾਂਸੀ ਜਾਂ ਬੁਖਾਰ ਹੋ ਰਿਹਾ ਹੈ ਜੇ ਉਹਨਾਂ ਨੂੰ ਲੱਗਦਾ ਹੈ ਤਾਂ ਉਹ ਆ ਕੇ ਨੇੜੇ ਦੀ ਸਿਹਤ ਸੰਸਥਾ ਵਿੱਚ ਜਾ ਕੇ ਆਪਣਾ ਮੈਡੀਕਲ ਚੈੱਕਅਪ ਕਰਵਾ ਸਕਦੇ ਜਿਹੜਾ ਕਿ ਫ੍ਰੀ ਆਫ ਕਾਸਟ ਹੋਏਗਾ ਜੇ ਕੋਈ ਸਸਪੈਕਟਿਡ ਪੇਸ਼ੈਂਟ ਨਿਕਲੇਗਾ ਉਹਦਾ ਟੈਸਟ ਵੀ ਫ੍ਰੀ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਉਹਦਾ ਇਲਾਜ ਵੀ ਫ੍ਰੀ ਕੀਤਾ ਜਾਏਗਾ ਮੈਮ ਲੋਕਾਂ ਦੇ ਵਾਸਤੇ ਕੀ ਕੋਚ ਸੁਵਿਧਾ ਮਾ ਉਹਨਾਂ ਨੇ ਵਰਤਮਾਨ ਵਿੱਚ ਇਸ ਤਰੀਕੇ ਨਾਲ ਉਹਨਾਂ ਨੇ ਲੋਕ ਨੂੰ ਬਚਾਉਣਾ ਕੀ ਹੈ ਕਿਸ ਤਰ੍ਹਾਂ ਲੋਕਾਂ ਦਾ ਇਹ ਹੈਗਾ ਕਿ ਲੋਕਾਂ ਨੂੰ ਆਪਣੇ ਆਪ ਨੂੰ ਮਤਲਬ ਸੈਲਫ ਇਹਦੇ ਵਿੱਚ ਸੈਲਫ ਆਪਣਾ ਡਿਫੈਂਸ ਹੈ ਕਿ ਆਪਣੇ ਆਪ ਉਹਨਾਂ ਨੇ ਕਿਵੇਂ ਬਚਾਣਾ ਹੈ ਉਹ ਆਪਣਾ ਅੱਛਾ ਖਾਣਾ ਖਾਣ ਸਾਫ਼ ਸੁਥਰੇ ਰਹਿਣ ਆਪਣੇ ਆਸ-ਪਾਸ ਨੇੜੇ ਦੀ ਜਗ੍ਹਾ ਸਾਰੀ ਸਾਫ਼ ਸੁਥਰੀ ਰੱਖਣ ਆਪਣੇ ਹੱਥ ਜਿਹੜੇ ਹਨ ਜਿਵੇਂ ਵੀ ਪਬਲਿਕ ਗੈਦਰਿੰਗ ਹੈ ਜੇ ਖਾਣਾ ਖਾਣ ਤੋਂ ਪਹਿਲਾਂ ਜਾਂ ਬਾਹਰੋਂ ਕਿਤੋਂ ਵੀ ਆਂਦੇ ਦਿਨ ਦੇ ਵਿੱਚ ਰਿਪੀਟਿਡਲੀ ਆਪਣੇ ਹੈਂਡਵਾਸ਼ ਕਰਨ ਹਲੇ ਪਾਣੀ ਔਰ ਸਾਬਣ ਦੇ ਨਾਲ ਅੱਛੀ ਜਨਾਂ ਸਾਫ਼ ਕਰਨ ਜੇ ਸੈਨੀਟਾਈਜ਼ਰ ਯੂਜ਼ ਕਰ ਸਕਦੇ ਆ ਤਾਂ ਸੈਨੀਟਾਈਜ਼ਡ ਯੂਜ਼ ਕਰ ਸਕਦੇ ਆ ਬਾਕੀ ਘਬਰਾਉਣ ਦੀ ਲੋੜ ਨਹੀਂ ਹੈ ਸਭ ਠੀਕ ਹੈ ਅੰਮ੍ਰਿਤਸਰ ਅੰਤਰਰਾਕਟੇ ਏਅਰਪੋਰਟ ਵੀ ਹੈ ਦੇਸ਼ ਦੇ ਚੋਂ ਟੂਰਿਸਟ ਜੀ ਅੰਦਰ ਆਉਂਦੇ ਆ ਲੱਗਦਾ ਉੱਥੇ ਵੀ ਕੋਈ ਖਾਸ ਸਕ੍ਰੀਨਿੰਗ ਕੀਤੀ ਜਿਹੜੇ ਲੋਕਾਂ ਦੀ ਨਹੀਂ ਹਾਲੇ ਸਾਨੂੰ ਕੋਈ ਉੱਪਰੋਂ ਸਟੇਟ ਤੋਂ ਐਡਵਾਈਜ਼ਰੀ ਈਸ਼ੂ ਨਹੀਂ ਹੋਈ ਨਾ ਸੀ ਹਾਲੇ ਕੋਈ ਏਅਰਪੋਰਟ ਤੇ ਕੋਈ ਟੀਮ ਲਗਾਈ ਹੈ ਨਾ ਸੀ ਕੋਈ ਬਾਗਰ ਬਾਰਡਰ ਤੇ ਲਗਾਈ ਗਈ ਹੈ ਜਿਵੇਂ ਐਡਵਾਈਜ਼ਰੀ ਆਏਗੀ ਐਜ਼ ਐਂਡ ਵੈਨ ਸਾਡੀਆਂ ਟੀਮਸ ਬਣੀਆਂ ਆਈਆਂ ਐ ਅਸੀਂ ਉਥੇ ਹਾਂਜੀ ਕਰੋਨਾ ਵਾਰਡ ਤਿਆਰ ਹੈ ਸਿਵਲ ਹਸਪੀਟਲ ਚ ਰੈਡੀ ਹੈ ਮੈਡੀਕਲ ਕਾਲਜ ਚ ਰੈਡੀ ਆਸ-ਪਾਸ ਸਫਾਈ ਰੱਖਣੀ ਕਿੰਨੀ ਕੀ ਜ਼ਰੂਰੀ ਹੈ ਇਹ ਤੋਂ ਬਚਣਾ ਨਹੀਂ ਸਫਾਈ ਤਾਂ ਦੇਖੋ ਐਸ ਸੱਚ ਕਰੋਨਾ ਤੋਂ ਇਲਾਵਾ ਵੈਸੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ ਹੁਣ ਡੇਂਗੂ ਸੀਜ਼ਨ ਆ ਰਿਹਾ ਹੈ ਅੱਗੇ ਉਹਦੇ ਵਿੱਚ ਜੇ ਸਫਾਈ ਨਹੀਂ ਹੋਏਗੀ ਤੁਸੀਂ ਰੈਗੂਲਰ ਮਤਲਬ ਆਪਣੇ ਘਰ ਦੇ ਆਸ-ਪਾਸ ਪਾਣੀ ਨਾ ਖੜਾ ਕਰਨ ਦਿਓ ਡੇਂਗੂ ਨਹੀਂ ਹੋਏਗਾ ਮੱਛਰ ਨਹੀਂ ਉਹਦੇ ਚ ਪੈਦਾ ਹੋਏਗਾ ਡੇਂਗੂ ਐਂਡ ਚਿਕਨ ਕੁਨੀਆਂ ਦੇ ਕੇਸਿਸ ਅਸੀਂ ਰੋਕ ਸਕਦੇ ਹਾਂ ਇਹਦੇ ਕੰਪੈਰੀਟਿਵਲੀ ਜਿਵੇਂ ਡੇਂਗੂ ਔਰ ਚਿਕਨ ਕੁਨੀਆਂ ਦਾ ਦੇਖ ਲਓ ਹੁਣ ਸੀਜ਼ਨ ਸਟਾਰਟ ਹੋ ਗਿਆ ਹੈ ਸਾਡੀਆਂ ਟੀਮਸ ਸਪਰੇਅ ਕਰ ਰਹੀਆਂ ਹਨ ਰੈਗੂਲਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਆਪਣੇ ਕੂਲਰਸ ਵਗੈਰਾ ਦੀ ਸਫਾਈ ਕਰੋ ਕਿ ਨਾ ਚ ਪਾਣੀ ਨਾ ਖੜਾ ਹੁੰਦਿਓ ਇਹਦੇ ਨਾਲ ਸਫਾਈ ਤਾਂ ਹਰ ਹਰ ਬਿਮਾਰੀ ਨੂੰ ਰੋਕਣ ਲਈ ਸਫਾਈ ਬਹੁਤ ਜ਼ਰੂਰੀ ਹੈ